ਜੋ ਵੀ ਕਲਾਮ ਖੁਦਾਵੰਦ ਨੇ ਸਾਨੂੰ ਦਿੱਤਾ ਹੈ, ਸਾਡੇ ਸਭਨਾਂ ਦੇ ਜੀਵਨ 'ਚ ਕੰਮ ਕਰੇ। ਹਾਲੇਲੂਇਆ, ਹਾਲੇਲੂਇਆ। ਸਰਵ ਸ਼ਕਤੀਮਾਨ ਜ਼ਿੰਦਾ ਖੁਦਾਵੰਦ ਪਿਆਰੇ ਪ੍ਰਭੂ ਯੀਸ਼ੂ Masih ਜੀ, ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਦਿੰਦੀ, ਪਵਿੱਤਰ ਆਤਮਾ ਸਾਰੇ ਭੈਣ ਭਾਈਆਂ ਨੂੰ ਤੁਹਾਡੇ ਹੱਥਾਂ 'ਚ ਦਿੰਦੀ ਹਾਂ ਪ੍ਰਭੂ ਜੀ। ਜੋ ਵੀ ਗੱਲਬਾਤ ਖੁਦਾਵੰਦ ਹੋਵੇ, ਤੁਹਾਡੀ ਆਤਮਾ ਦੇ ਦੁਆਰਾ ਹੋਵੇ ਮੇਰੇ ਖੁਦਾਵੰਦ ਖੁਦਾ। ਤੁਹਾਡਾ ਇਹ ਵਚਨ ਖੁਦਾਵੰਦ ਖੁਦਾ ਦਾ ਸਾਡੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਉਣ ਵਾਲਾ ਹੋਵੇ। ਪਿਆਰੇ ਪ੍ਰਭੂ ਯੀਸ਼ੂ Masih ਜੀ ਦੇ ਜਿੰਦਾ ਜਲਾਲੀ ਨਾਮ 'ਚ ਆਮੀਨ, ਆਮੀਨ। ਹਾਲੇਲੂਇਆ। ਅਸੀਂ ਖੁਦਾਵੰਦ ਦੇ ਵਚਨ ਦੇ ਵਿੱਚ ਜਾਵਾਂਗੇ। ਤੋਂ ਮੇਰਾ ਅੱਜ ਦਾ ਟੌਪਿਕ ਹੈ, ਸਭ ਤੋਂ ਪਹਿਲਾਂ ਜੈ Masih ਕੀ ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ। ਔਰ ਜੋ ਮੇਰਾ ਅੱਜ ਦਾ ਟੌਪਿਕ ਹੈ ਉਹ ਹੈ ਕਿ ਪ੍ਰਭੂ ਦੇ ਆਖੇ ਲੱਗਣਾ। ਤੇ ਆਪਣੇ ਪ੍ਰਭੂ ਦੀ, ਅਸੀਂ ਆਪਣੇ ਖੁਦਾਵੰਦ ਦੀ ਆਵਾਜ਼ ਨੂੰ ਸੁਣੀਏ, ਸੁਣਨਾ ਤੇ ਸੁਣ ਕੇ ਆਖੇ ਲੱਗਣਾ। ਖੁਦਾਵੰਦ ਬਹੁਤ ਵਾਰ ਸਾਡੇ ਨਾਲ, ਅਹ, ਖਾਸ ਕਰਕੇ ਅਸੀਂ ਕਲਾਮ ਦੇ ਦੁਆਰਾ ਖੁਦਾਵੰਦ ਸਾਡੇ ਨਾਲ ਗੱਲ ਕਰਦੇ ਆ। ਕਈ ਵਾਰ ਖੁਦਾਵੰਦ ਆਪਣੇ ਦਾਸਾਂ ਦੇ ਦੁਆਰਾ, ਆਪਣੇ ਚੁਣਿਆ ਹੋਇਆਂ ਦੇ ਦੁਆਰਾ ਵੀ ਸਾਡੇ ਨਾਲ ਗੱਲ ਕਰਦੇ ਆ ਪ੍ਰਭੂ ਜੀ। ਕਰਕੇ ਅਸੀਂ ਦੇਖਾਂਗੇ ਜਦੋਂ ਪਹਿਲਾ ਵਚਨ ਅਸੀਂ ਪੜਾਂਗੇ, ਜੋ ਯੂਹੰਨਾ ਦੋ ਦੇ ਵਿੱਚ ਜਾਵਾਂਗੇ, ਮੈਂ ਸੱਤ ਤੋਂ ਗਿਆਰਾਂ ਤੱਕ ਪੜਾਂਗੀ। ਤੋ ਯੀਸ਼ੂ ਨੇ ਉਹਨਾਂ ਨੂੰ ਆਖਿਆ, ਜਦੋਂ ਪ੍ਰਭੂ ਯੀਸ਼ੂ Masih ਪਹਿਲਾਂ ਜਦੋਂ ਮਿਰੇਕਲ ਕਰਦੇ ਆ, ਉੱਥੇ ਉਹ ਵਿਆਹ ਦੇ ਵਿੱਚ ਜਾਂਦੇ ਆ ਪ੍ਰਭੂ ਯੀਸ਼ੂ Masih ਔਰ ਉਹਨਾਂ ਦੀ ਮਾਤਾ, ਤਾਂ ਉੱਥੇ ਪ੍ਰਭੂ ਜੀ ਉਹਨਾਂ ਦੀ ਮੈਂਹ ਜਿੱਦਾਂ ਮੁੱਕ ਜਾਂਦੀ ਹੈ, ਜੋ ਕਿ ਦਾਖ ਰਸ ਹੁੰਦਾ ਆ, ਤੇ ਉਹ ਉੱਥੇ ਮੁੱਕ ਜਾਂਦਾ ਆ, ਤਾਂ ਉੱਥੇ ਪ੍ਰਭੂ ਜੀ ਫਿਰ, ਅਹ, ਕੀ ਕਹਿੰਦੇ ਆ ਆਪਣੇ, ਅਹ, ਚੇਲਿਆਂ ਨੂੰ ਜੋ ਦੇ ਉਹਨਾਂ ਦੇ ਨਾਲ, ਠੀਕ ਹੈ, ਉਹ ਵੀ ਉਸ ਟਾਈਮ, ਅਹ, ਇੱਥੋਂ ਤੱਕ ਅਸੀਂ ਸੋਚ ਸਕਦੇ ਕਿ ਉਹ ਆਪਣੇ ਗੁਰੂ ਦੇ ਨਾਲ, ਆਪਣੇ ਪ੍ਰਭੂ ਦੇ ਨਾਲ ਉਹ ਵਿਆਹ ਤੇ ਗਏ ਸੀ, ਅੱਛੇ ਬਣ ਕੇ ਗਏ ਹੋਣਗੇ, ਲੇਕਿਨ ਗੁਰੂ ਨੇ ਉੱਥੇ ਕੰਮ ਲਾ ਦਿੱਤੇ। ਤਾਂ ਦੇਖਦੇ ਹਾਂ ਅੱਗੇ ਪ੍ਰਭੂ ਜੀ ਨੇ ਕੀ ਹੁਕਮ ਦਿੱਤਾ ਉਹਨਾਂ ਨੂੰ। ਤਾਂ ਯੀਸ਼ੂ ਨੇ ਉਹਨਾਂ ਨੂੰ ਆਖਿਆ ਕਿ ਮੱਟਾਂ ਵਿੱਚ ਜਲ ਭਰੋ। ਸੋ ਉਹਨਾਂ ਨੇ ਮੱਟ ਨੱਕੋ ਨੱਕ ਭਰ ਦਿੱਤੇ। ਫੇਰ ਉਸਨੇ ਉਹਨਾਂ ਨੂੰ ਆਖਿਆ, ਹੁਣ ਕੱਢੋ ਤੇ ਸਭਾ ਦੇ ਪ੍ਰਧਾਨ ਕੋਲ ਲੈ ਜਾਓ। ਸੋ ਉਹ ਲੈ ਗਏ। ਜਾਂ ਸਭਾ ਦੇ ਪ੍ਰਧਾਨ ਨੇ ਉਹ ਜਲ ਜਿਹੜਾ ਮੈਂਹ ਬਣ ਗਿਆ ਸੀ ਚੱਖਿਆ ਔਰ ਨਾ ਜਾਤਾ ਜੋ ਇਹ ਕਿੱਥੋਂ ਹੈ, ਪਰ ਟਹਿਲੂਏ ਜਿਨ੍ਹਾਂ ਨੇ ਜਲ, ਅਹ, ਉਹ ਜਲ ਕੱਢਿਆ ਸੀ ਜਾਣਦੇ ਸਨ। ਤਾਂ ਸਭਾ ਦੇ ਪ੍ਰਧਾਨ ਨੇ ਲਾੜੇ ਨੂੰ ਸੱਦ ਕੇ ਉਹਨੂੰ ਆਖਿਆ, ਹਰੇਕ ਮਨੁੱਖ ਪਹਿਲਾਂ ਅੱਛੀ ਮੈਂਹ ਦਿੰਦਾ ਹੈ ਜਾਂ ਬਹੁਤ ਪੀ ਚੁੱਕੇ ਮਗਰੋਂ ਮਾੜੀ, ਪਰ ਤੈਂ ਅੱਛੀ ਮੈਂਹ ਹੁਣ ਤੀਕਰ ਰੱਖ ਛੱਡੀ ਹੈ। ਇਹ ਨਿਸ਼ਾਨਾਂ ਦਾ ਆਰੰਭ ਸੀ ਜਿਹੜਾ ਯੀਸ਼ੂ ਨੇ ਗਲੀਲ ਦੇ ਕਾਨਾ ਵਿੱਚ ਵਿਖਾ ਕੇ ਆਪਣਾ ਤੇਜ ਪ੍ਰਗਟ ਕੀਤਾ। ਉਹਦੇ ਚੇਲਿਆਂ ਨੇ ਉਸ ਉੱਤੇ ਨਿਹਚਾ ਕੀਤੀ। ਹਾਲੇਲੂਇਆ।
ਤਾਂ ਅਸੀਂ ਕੀ ਦੇਖਦੇ ਹਾਂ ਕਿ ਜਦੋਂ ਮਹਿ ਮੁੱਕ ਜਾਂਦੀ ਆ ਤਾਂ ਪ੍ਰਭੂ ਜੀ ਉੱਥੇ ਕਹਿੰਦੇ ਆ ਵੀ ਜੋ ਮੱਟ ਹੁੰਦੇ ਆ ਉਹਨਾਂ ਦੇ ਘਰ ਦੇ ਬਾਹਰ ਪਏ, ਤਾਂ ਉਹ ਕਹਿੰਦੇ ਵੀ ਇਹਨਾਂ ਨੂੰ ਨੱਕੋ ਨੱਕ ਭਰ ਦਿਓ, ਮਤਲਬ ਫੁੱਲ ਭਰ ਦਿਓ। ਤਾਂ ਕੀ ਹੁੰਦਾ ਆ ਕਿ ਉਹ ਜਦੋਂ ਉਸ ਜਲ ਨੂੰ ਜਦੋਂ ਕੱਢ ਕੇ ਦਿੱਤਾ ਜਾਂਦਾ ਆ ਤਾਂ ਉਹ ਮਹਿ ਬਣ ਜਾਂਦੀ ਆ। ਸੱਚਮੁੱਚ ਉੱਥੇ ਇੱਕ ਉਹ ਪਹਿਲਾ ਹੀ ਮਿਰੈਕਲ ਸੀ, ਪਹਿਲਾ ਹੀ ਚਮਤਕਾਰ ਸੀ ਉਹ ਜੋ ਪ੍ਰਭੂ ਯੀਸ਼ੂ Masih ਨੇ ਕੀਤਾ ਉਸ ਜਗ੍ਹਾ ਦੇ ਉੱਤੇ। ਉਹ ਸੱਚਮੁੱਚ ਸਾਰੇ ਹੈਰਾਨ ਸੀ ਔਰ ਉਹਦੇ ਚੇਲਿਆਂ ਨੇ ਕਿ ਪ੍ਰਭੂ ਦੇ ਚੇਲਿਆਂ ਨੇ ਕਿ ਹੋਰ ਵੀ ਨਿਹਚਾ ਕੀਤੀ ਪ੍ਰਭੂ ਦੇ ਉੱਤੇ, ਕਿਉਂਕਿ ਉਹਨਾਂ ਨੇ ਉੱਥੇ ਜਦੋਂ ਪ੍ਰਭੂ ਯੀਸ਼ੂ Masih ਕਹਿੰਦੇ ਹੋ- ਅਹ ਕਹਿ ਰਹੇ ਹੋਣਗੇ ਕਿ ਮ- ਜਲ ਨਾਲ ਭਰ ਦਿਓ ਮੱਟਾਂ ਨੂੰ,
ਕੈਨੇਡਾ ਤੋਂ ਪਤਾ ਲੱਗਾ ਨੂੰ ਕਹਿੰਦਾ।
ਹਾਂ।
ਲੇਕਿਨ ਉਹ ਕਹਿੰਦੇ ਹੋਣੇ ਕਿ ਮਤਲਬ ਉੱਥੇ ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਸੋਚ ਆਉਂਦੀ ਕਿ ਵੀ ਪ੍ਰਭੂ ਜਲ ਕੀ ਕਰਨਾ ਆ, ਪਾਣੀ ਕੀ ਕਰਨਾ, ਇੱਥੇ ਚਾਹੀਦੀ ਤਾਂ ਮੈਂ ਆ। ਪਰ ਉਹਨਾਂ ਨੇ ਕੋਈ ਵੀ ਉੱਥੇ ਸਵਾਲ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਸਿਰਫ ਪ੍ਰਭੂ ਦੇ ਆਖੇ ਲੱਗੇ, ਉਹ ਆਪਣੇ ਗੁਰੂ ਦੇ ਆਖੇ ਲੱਗੇ ਔਰ ਉਹਨਾਂ ਦੀ ਆਵਾਜ਼ ਨੂੰ ਸੁਣਿਆ ਤੇ ਉਸੇ ਤਰ੍ਹਾਂ ਹੀ ਕੀਤਾ ਜਿੱਦਾਂ ਪ੍ਰਭੂ ਨੇ ਕਿਹਾ ਸੀ। ਤਾਂ ਉੱਥੇ ਇੱਕ ਮਿਰੈਕਲ ਹੋ ਗਿਆ। ਉਸ ਤੋਂ ਅੱਗੇ ਅਸੀਂ ਲੂਕਾ ਦੀ ਕਿਤਾਬ ਦੇ ਵਿੱਚ ਜਾਵਾਂਗੇ। ਅਹ ਲੂਕਾ ਪੰਜ, ਅਹ ਪੰਜ ਅਧਿਆਇ ਉਹਦੀ ਪੰਜ ਤੋਂ ਅੱਠ ਤੱਕ ਮੈਂ ਪੜ੍ਹਾਂਗੀ। ਸ਼ਮੌਨ ਨੇ ਉੱਤਰ ਦਿੱਤਾ ਕਿ ਸਵਾਮੀ ਜੀ, ਜਦੋਂ ਪ੍ਰਭੂ ਯੀਸ਼ੂ Masih ਦੇ ਚੇਲੇ ਤੇ ਮੱਛੀਆਂ ਫੜਨ ਦੇ ਲਈ ਜਾਂਦੇ ਆ ਤਾਂ ਉਸ ਜਗ੍ਹਾ ਦੇ ਉੱਤੇ ਮਤਲਬ ਉਹ ਪੂਰੀ ਰਾਤ ਮਿਹਨਤ ਕਰਦੇ ਆ ਤਾਂ ਉਹਨਾਂ ਨੂੰ ਕੁਛ ਨਹੀਂ ਮਿਲਦਾ। ਤਾਂ ਉਸਦੇ ਬਾਅਦ ਜਦੋਂ ਪ੍ਰਭੂ ਉੱਥੇ ਆਉਂਦੇ ਆ ਤਾਂ ਕੀ ਉਹ ਕਹਿੰਦੇ ਆ, ਸ- ਸ਼ਮੌਨ ਨੇ ਅਮ, ਉੱਤਰ ਦਿੱਤਾ ਕਿ ਸਵਾਮੀ ਜੀ, ਅਸਾਂ ਸਾਰੀ ਰਾਤ ਮਿਹਨਤ ਕੀਤੀ ਪਰ ਕੁਝ ਨਾ ਫੜਿਆ, ਤਦ ਵੀ ਤੇਰੇ ਅਹ, ਤਦ ਵੀ ਤੇਰੇ ਆਖਣ ਨਾਲ ਜਾਲ ਪਾਵਾਂਗਾ। ਜਾਂ ਉਹਨਾਂ ਇਹ ਕੀਤਾ ਤਾਂ ਬਹੁਤ ਬਹੁਤ ਸਾਰੀਆਂ ਮੱਛੀਆਂ ਘੇਰ ਲਈਆਂ। ਉਹਨਾਂ ਨੇ ਅਮ, ਉਹਨਾਂ ਦੇ ਜਾਲ ਟੁੱਟਣ ਲੱਗੇ। ਤਾਂ ਤਦ ਉਹਨਾਂ ਨੇ ਅਹ, ਤਦ ਉਹਨਾਂ ਆਪਣੇ ਸਾਂਝੀਆਂ ਨੂੰ ਜਿਹੜੇ ਦੂਜੀ ਬੇੜੀ ਉੱਤੇ ਸਨ ਸੈਨਤ ਕੀਤੀ ਜੋ ਆਣ ਕੇ ਸਾਡੀ ਮਦਦ ਕਰੋ। ਸੋ ਉਹ ਆਏ ਅਤੇ ਦੋਵੇਂ ਬੇੜੀਆਂ ਅਜਿਹੇ ਭ- ਅਜਿਹੀਆਂ ਭਰ ਲਈਆਂ ਜੋ ਡੁੱਬਣ ਲੱਗੀਆਂ। ਸ਼ਮੌਨ ਪਤਰਸ ਇਹ ਵੇਖ ਕੇ ਯੀਸ਼ੂ ਦੇ ਪੈਰੀਂ ਪਿਆ ਤੇ ਬੋਲਿਆ, ਪ੍ਰਭੂ ਜੀ ਮੇਰੇ ਕੋਲੋਂ ਚੱਲਿਆ ਜਾ, ਕਿਉਂ ਜੋ ਮੈਂ ਪਾਪੀ ਹਾਂ। ਹਾਲੇਲੂਇਆ। ਨਾ ਇੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਅਹ, ਪ੍ਰਭੂ ਯੀਸ਼ੂ, ਕਿਉਂਕਿ ਉਹ ਤਾਂ ਮਿਹਨਤ ਕਰ ਚੁੱਕੇ ਸੀ, ਉਹਨਾਂ ਦਾ ਬਿਜ਼ਨਸ ਸੀ, ਉਹਨਾਂ ਦਾ ਰੋਜ਼ ਦਾ ਕੰਮ ਸੀਗਾ, ਲੇਕਿਨ ਫਿਰ ਵੀ ਉਹਨਾਂ ਨੇ ਪ੍ਰਭੂ ਦੀ ਆਵਾਜ਼ ਨੂੰ ਸੁਣਿਆ।
ਪ੍ਰਭੂ ਦੇ ਕਹਿਣ ਤੇ ਹੀ ਉਹਨਾਂ ਨੇ ਜੋ ਜਦੋਂ ਜਾਲ ਪਾਇਆ ਤਾਂ ਸੱਚਮੁੱਚ ਉਹਨਾਂ ਨੇ ਆਪਣੇ ਗੁਰੂ ਦੇ ਜਦੋਂ ਆਖੇ ਲੱਗੇ ਪ੍ਰਭੂ ਦੇ, ਤਾਂ ਉਹ ਨੱਕੋ ਨੱਕ ਉਹ ਬੇੜੀਆਂ ਸੱਚਮੁੱਚ ਇੰਨੀਆਂ ਭਰ ਗਈਆਂ ਕਿ ਟੁੱਟਣ ਲੱਗੀਆਂ ਤੇ ਡੁੱਬਣ ਲੱਗੀਆਂ, ਕਿਉਂਕਿ ਇੰਨਾ ਜ਼ਿਆਦਾ ਭਾਰ ਹੋ ਗਿਆ ਉਹਨਾਂ ਮੱਛੀਆਂ ਦਾ ਤੇ ਜਿਹੜੇ ਜਾਲ ਸੀ ਉਹ ਟੁੱਟਣ ਲੱਗੇ। ਤੇ ਸੱਚਮੁੱਚ ਜਦੋਂ ਅਸੀਂ ਦੇਖਦੇ ਹਾਂ ਹੁਣ ਪਿੱਛੇ ਕਿ ਅਸੀਂ ਇੱਥੇ ਪਹਿਲਾ ਮਿਰੇਕਲ ਦੇਖਦੇ ਹਾਂ, ਤਾਂ ਉੱਥੇ ਵੀ ਪ੍ਰਭੂ ਯੀਸ਼ੂ Masih ਕਹਿੰਦੇ ਕਿ ਨੱਕੋ ਨੱਕ ਭਰ ਦਿਓ, ਮਤਲਬ ਜੋ ਮੱਛ ਨੇ ਨੱਕੋ ਨੱਕ ਭਰ ਦਿਓ, ਤਾਂ ਇੱਥੇ ਜੋ ਜਾਲ ਨੇ ਇਹ ਵੀ ਇੱਕਦਮ ਫੁੱਲਫਿਲ ਹੋ ਜਾਂਦੇ ਆ। ਤੇ ਇਸੇ ਤਰ੍ਹਾਂ ਜਦੋਂ ਅਸੀਂ ਪ੍ਰਭੂ ਦੀ ਆਵਾਜ਼ ਨੂੰ ਸੁਣਦੇ ਹਾਂ ਤਾਂ ਸੱਚਮੁੱਚ ਉਹ ਸਾਡੇ ਜੀਵਨ ਨੂੰ ਫੁੱਲਫਿਲ ਕਰਦੇ ਆ, ਪ੍ਰਭੂ ਭਰ ਦਿੰਦੇ ਆ ਆਪਣੀ ਆਤਮਾ ਦੇ ਨਾਲ, ਆਪਣੀ ਸ਼ਾਂਤੀ ਦੇ ਨਾਲ ਭਰਦੇ ਆ ਪ੍ਰਭੂ ਜੀ। ਕਿਉਂਕਿ ਜਦ ਅਸੀਂ ਦੇਖਦੇ ਹਾਂ ਜਿਨ੍ਹਾਂ ਲੋਕਾਂ ਨੇ ਪ੍ਰਭੂ ਦੀ ਆਵਾਜ਼ ਨੂੰ ਸੁਣਿਆ ਉਹ ਐਨ ਵਕਤ ਤੇ ਵੀ ਬਚਾਏ ਗਏ। ਜਦੋਂ ਨਮਾਨ ਕੋਹੜੀ ਨੂੰ ਹੁਕਮ ਦਿੱਤਾ ਗਿਆ, ਜਦੋਂ ਆਪਣੇ ਦਾਸ ਦੇ ਕੋਲ ਭੇ ਜਾਂਦਾ ਆ ਨਮਾਨ ਜਿਹਨੂੰ ਕੋਹੜ ਹੋਇਆ ਸੀ, ਤੇ ਉਹਦੇ ਘਰ ਜਿਹੜੀ ਲੜਕੀ ਇੱਕ ਕੰਮ ਕਰਦੀ ਆ, ਤਾਂ ਉਹ ਕਹਿੰਦੀ ਆ ਕਿ ਵੀ ਜਾ, ਜਾ ਉਹ ਨਬੀ ਨੂੰ ਮਿਲ ਜਾ ਕੇ, ਉਹ ਜੋ ਵੀ ਤੈਨੂੰ ਹੁਕਮ ਦੇਵੇਗਾ ਸੋ ਪੂਰਾ ਕਰੀਂ। ਤਾਂ ਤੇ ਕੀ ਹੁੰਦਾ ਆ, ਨਮਾਨ ਨੂੰ ਨਮਾਨ ਕੋਹੜੀ ਨੂੰ ਅਹ ਮਤਲਬ ਉਹਨੂੰ ਕੋਹੜ ਹੋਇਆ, ਤਾਂ ਉੱਥੇ ਹੁੰਦਾ ਕੀ ਹੈ, ਉਹਨੂੰ ਉਹਨੂੰ ਦੱਸਿਆ ਗਿਆ ਜੋ ਖੁਦਾ ਦੇ ਦਾਸ ਨੇ, ਜੋ ਖੁਦਾ ਦੇ ਬੰਦੇ ਨੇ, ਜੋ ਪ੍ਰਭੂ ਦੇ ਨਬੀ ਨੇ ਉਹਨੂੰ ਹੁਕਮ ਦਿੱਤਾ ਸੀ, ਉਹ ਇਹ ਸੀ ਕਿ ਤੂੰ ਸੱਤ ਚੁੱਭੀਆਂ ਲਗਾ ਜਾ ਕੇ। ਤਾਂ ਉਹ ਕਹਿ ਰਿਹਾ ਕਿ ਵੀ ਮੇਰੇ ਦੇਸ਼ ਦੇ ਵਿੱਚ ਨਦੀਆਂ ਹੈ ਨਹੀਂ, ਵੀ ਮੈਂ ਉੱਥੇ ਨਹੀਂ ਸੀ ਇਹ ਚੁੱਭੀਆਂ ਲਾ ਸਕਦਾ। ਪਰ ਨਹੀਂ, ਉੱਥੇ ਗੱਲ ਸਿਰਫ ਉਹਦੀ ਪਾਣੀ ਦੇ ਵਿੱਚ ਜਾਣ ਦੀ ਨਹੀਂ ਸੀ, ਗੱਲ ਸਿਰਫ ਗੱਲ ਮੰਨਣ ਦੀ ਸੀਗੀ ਕਿ ਪ੍ਰਭੂ ਦੀ ਆਗਿਆ ਨੂੰ ਉਹ ਮੰਨਦਾ ਜੋ ਖੁਦਾ ਨੇ ਆਪਣੇ ਦਾਸ ਦੀ ਜ਼ੁਬਾਨ ਦੇ ਦੁਆਰਾ ਉਹਨੂੰ ਕਿਹਾ ਆ, ਤੇ ਉਹ ਉਸ ਹੁਕਮ ਨੂੰ ਮੰਨ ਰਿਹਾ ਵਾ। ਸੱਚਮੁੱਚ ਜਦੋਂ ਅਹ ਉਹਦਾ ਨੌਕਰ ਉਹਨੂੰ ਸਮਝਾਉਂਦਾ ਕਿ ਇਹ ਕਿਹੜੀ ਵੱਡੀ ਗੱਲ ਆ, ਤੂੰ ਜਾ ਤੇ ਆਪਣੇ ਆਪ ਨੂੰ ਡੁੱਬੋ ਪਾਣੀ ਦੇ ਵਿੱਚ, ਤਾਂ ਸੱਚਮੁੱਚ ਉਹ ਪਹਿਲੀ ਵਾਰ ਕਹਿੰਦੇ ਉੱਥੇ ਲਿਖਿਆ ਗਿਆ ਪਹਿਲੀ ਵਾਰ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਉਹ ਨਹੀਂ, ਉਹ ਛੇ ਵਾਰ ਵੀ ਡੁੱਬਣ ਦੇ ਨਾਲ, ਡੁੱਬ ਕੇ ਬਾਹਰ ਆਉਣ ਦੇ ਨਾਲ ਚੰਗਾ ਨਹੀਂ ਹੋਇਆ। ਲੇਕਿਨ ਉਹਨੇ ਜਦੋਂ ਪੂਰੀ ਆਗਿਆਕਾਰੀ ਕੀਤੀ, ਜਦੋਂ ਸੱਤਵੀਂ ਵਾਰ ਉਹ ਇੱਕਦਮ ਬਾਹਰ ਆਉਂਦਾ ਪਾਣੀ ਦੇ ਵਿੱਚੋਂ, ਤਾਂ ਉਹਦਾ ਸਰੀਰ ਜਿਹੜਾ ਉਹ ਇੱਕ ਬਾਲਕ ਦੀ ਤਰ੍ਹਾਂ ਕਹਿੰਦੇ ਹੋ ਜਾਂਦਾ, ਇੱਕ ਮਤਲਬ ਬਹੁਤ ਅਹ ਸੌਫਟ ਜਿਹੜਾ ਸਰੀਰ ਆ, ਇੱਕ ਨਵੇਂ ਸਿਰਿਓਂ ਉਹਦਾ ਜਨਮ ਜਿੱਦਾਂ ਹੋ ਜਾਂਦਾ ਆ। ਸੱਚਮੁੱਚ ਅਸੀਂ ਪ੍ਰਭੂ ਦੀ ਆਵਾਜ਼ ਨੂੰ ਹਮੇਸ਼ਾ ਸੁਣਦੇ ਰਹੀਏ। ਜਦੋਂ ਸੈਮੂਅਲ ਨੂੰ ਅਹ ਪ੍ਰਭੂ ਨੇ ਸੈਮੂਅਲ ਦੇ ਦੁਆਰਾ ਮਸਹ ਕੀਤਾ ਗਿਆ ਸੀਗਾ ਸਾਊਲ ਦਾ, ਸਾਊਲ ਨੂੰ ਮਸਹ ਕੀਤਾ ਗਿਆ, ਤਾਂ ਉਹਨੇ ਉੱਥੇ ਪ੍ਰਭੂ ਦੀ ਆਵਾਜ਼ ਨੂੰ ਨਹੀਂ ਸੁਣਿਆ। ਉਹਨੂੰ ਕਿਹਾ ਗਿਆ ਸੀ ਕਿ ਤੂੰ ਜੋ ਕੁਛ ਵੀ ਆ ਅਮਲੇਕੀਆਂ ਦਾ ਤੂੰ ਜਾ ਕੇ ਖਤਮ ਕਰ ਦੇ, ਉੱਥੇ ਕੁਛ ਵੀ ਨਾ ਬਚਿਆ ਰਹੇ ਉਹਦੇ ਵਿੱਚੋਂ। ਪਹਿਲਾ ਸੈਮੂਅਲ ਜਦ ਅਸੀਂ ਦੇਖਦੇ ਹਾਂ ਤਾਂ ਸਾਊਲ ਨੂੰ ਜੋ ਹੁਕਮ ਦਿੱਤਾ ਗਿਆ ਸੀਗਾ ਵੀ ਸਭ ਕੁਛ ਖਤਮ ਕਰ ਦੀ ਉਹਨਾਂ ਦਾ, ਪਰ ਨਹੀਂ, ਉਹਨੇ ਕੁਛ ਬਚਾ ਰੱਖਿਆ, ਕੁਛ ਭੇਡਾਂ, ਕੁਛ ਅਹ ਚੰਗੇ ਚੰਗੇ ਜਾਨਵਰ ਬਚਾ ਰੱਖੇ। ਤਾਂ ਉੱਪਰੋਂ ਅਹ ਮਤਲਬ ਕਹਿ ਰਿਹਾ ਸੀ ਕਿ ਨਹੀਂ, ਇਹ ਤਾਂ ਮੈਂ ਪ੍ਰਭੂ ਨੂੰ ਭੇਟ ਕਰਨ ਦੇ ਲਈ ਹੀ ਲੈ ਕੇ ਆਇਆ ਵਾਂ। ਉਹਨੇ ਪ੍ਰਭੂ ਦੀ ਆਵਾਜ਼ ਨੂੰ ਜਦੋਂ ਨਹੀਂ ਸੁਣਿਆ ਤਾਂ ਉੱਥੇ ਉਹ ਗਿਰ ਗਿਆ, ਆਪਣੀ ਜਗ੍ਹਾ ਤੋਂ ਹੀ ਗਿਰ ਗਿਆ। ਸੱਚਮੁੱਚ ਖੁਦਾਵੰਦ ਨੇ ਉੱਥੇ ਕੀ ਕਹਿੰਦਾ ਆ ਪ੍ਰਭੂ, ਇੱਥੇ ਖੁਦਾਵੰਦ ਦਾ ਅਹ ਜਦੋਂ ਉਹਨੂੰ ਦੱਸਦੇ ਆ ਪ੍ਰਭੂ, ਕਹਿੰਦੇ ਵੀ ਜਦੋਂ ਅਹ ਉਹ ਕਹਿੰਦੇ ਅਮਲੇਕੀਆਂ ਨੂੰ ਤੂੰ ਵਿਨਾਸ਼ ਕੀਤਾ, ਉਹਨੇ ਕਿਹਾ ਵੀ ਕੁਛ ਚੀਜ਼ਾਂ ਵੀ ਉਹਨਾਂ ਨੇ ਕਿਹਾ ਵੀ ਅਹ ਜਦੋਂ ਪ੍ਰਭੂ ਦਾ ਦਾਸ ਆਉਂਦਾ ਉੱਥੇ ਤਾਂ ਉਹ ਕਹਿੰਦਾ ਵੀ ਮੈਂ ਇਹ ਆਵਾਜ਼ ਕਿੱਥੋਂ ਸੁਣ ਰਿਹਾ ਵਾਂ ਵੀ ਤੂੰ ਕੁਛ ਚੀਜ਼ਾਂ ਨੂੰ ਰੱਖਿਆ। ਤਾਂ ਉਹ ਕਹਿੰਦਾ ਵੀ ਮੈਂ ਪ੍ਰਭੂ ਨੂੰ ਭੇਟ ਕਰਨ ਦੇ ਲਈ ਲਿਆਇਆ। ਲੇਕਿਨ ਪ੍ਰਭੂ ਉੱਥੇ ਉਹਨੂੰ ਕੀ ਕਹਿੰਦੇ ਆ ਆਪਣੇ ਦਾਸ ਦੇ ਦੁਆਰਾ, ਕਹਿੰਦੇ ਭਲਾ ਯਹੋਵਾ, ਬਾਈ ਸੈਮੂਅਲ, ਪਹਿਲਾ ਸੈਮੂਅਲ ਇਹਦੀ ਬਾਈ ਆਇਤ ਵਿੱਚ ਆਪਾਂ ਦੇਖਦੇ ਹਾਂ, ਭਲਾ ਯਹੋਵਾ ਹੋਮ ਦੀਆਂ ਭੇਟਾਂ ਬਲੀਆਂ ਨਾਲ ਪ੍ਰਸੰਨ ਹੁੰਦਾ ਹੈ ਜਾਂ ਇਸ ਗੱਲ ਉੱਤੇ ਜੋ ਉਹਦੀ ਆਵਾਜ਼ ਸੁਣੀ ਜਾਵੇ। ਵੇਖ, ਮੰਨਣਾ ਭੇਟਾਂ ਚੜਾਉਣ ਨਾਲੋਂ, ਸਰੋਤਾ ਬਣਨਾ ਛਤਰਿਆਂ ਦੀ ਚਰਬੀ ਨਾਲੋਂ ਚੰਗਾ ਹੈ। ਲੇਕਿਨ ਦੇਖੋ ਪ੍ਰਭੂ ਕਹਿੰਦੇ ਆ ਕਿ ਭੇਟਾਂ ਚੜਾਉਣ ਨਾਲੋਂ ਉਹਦੀ ਆਵਾਜ਼ ਸੁਣਨੀ ਜ਼ਿਆਦਾ ਚੰਗੀ ਹੈ। ਕਿਉਂ ਜੋ ਬਗਾਵਤ ਅਤੇ ਜਾਦੂਗਰੀ ਦਾ ਪਾਪ ਇੱਕੋ ਜਿਹਾ ਹੀ ਹੈ ਅਤੇ ਖਰਚਾਊ ਅਤੇ ਬਦੀ ਤੇ ਮੂਰਤੀ ਪੂਜਾ ਇੱਕੋ ਜਿਹੀ ਹੈ। ਸੋ ਜਿਹਾ ਤੈਂ ਯਹੋਵਾ ਦੇ ਵਚਨ ਨੂੰ ਰੱਦਿਆ, ਤਿਹਾ ਹੀ ਉਸਨੇ ਪਾਤਸ਼ਾਹ ਰਹਿਣ ਤੋਂ ਤੈਨੂੰ ਰੱਦਿਆ ਹੈ। ਸੱਚਮੁੱਚ ਉਹਨੂੰ ਪਾਤਸ਼ਾਹ ਬਣਾਇਆ ਗਿਆ ਸੀ, ਸੈਮੂਅਲ ਨਬੀ ਨੂੰ ਭੇਜਿਆ ਗਿਆ ਸੀ ਕਿ ਤੂੰ ਉਹਨੂੰ ਮਸਹ ਕਰ ਔਰ ਉਹਨੂੰ ਇਜ਼ਰਾਈਲ ਦੇ ਉੱਤੇ ਪਾਤਸ਼ਾਹ ਬਣਾ, ਲੇਕਿਨ ਉਹ ਆਪਣੀ ਆਪਣੀ ਪਾਤਸ਼ਾਹੀ ਤੋਂ ਵੀ ਜਾਂਦਾ ਰਿਹਾ ਕਿਉਂਕਿ ਉਹਨੇ ਪ੍ਰਭੂ ਦੀ ਆਵਾਜ਼ ਨੂੰ ਨਹੀਂ ਸੁਣਿਆ। ਜਦੋਂ ਯੂਨਾਹ ਨਬੀ ਨਿਨਵੇ ਸ਼ਹਿਰ ਦੇ ਵਿੱਚ ਜਾਂਦਾ ਆ, ਉੱਥੇ ਜਾ ਕੇ ਪ੍ਰਭੂ ਦਾ ਮੈਸੇਜ ਲੈ ਕੇ ਜਾਂਦਾ ਆ ਕਿ ਨਿਨਵੇ ਨੂੰ ਖਤਮ ਕਰਨ ਵਾਲਾ ਆ ਪਰਮੇਸ਼ਰ, ਤਾਂ ਉੱਥੇ ਕੀ ਹੁੰਦਾ, ਐਨ ਵਕਤ ਤੇ ਹੀ ਪ੍ਰਭੂ ਉਹਨਾਂ ਨੂੰ ਉਹਨਾਂ ਦੇ ਉੱਤੇ ਦਇਆ ਕਰਦਾ। ਕਿਉਂ? ਕਿਉਂਕਿ ਉਹਨਾਂ ਨੇ ਪ੍ਰਭੂ ਦੀ ਆਵਾਜ਼ ਨੂੰ ਸੁਣਿਆ ਤੇ ਉਹਨੂੰ ਮੰਨਿਆ।
ਐਨ ਵਕਤ ਤੇ ਖੁਦਾਵੰਦ ਨੇ ਉਹਨਾਂ ਦੀ ਅਮ, ਉਹਨਾਂ ਨੂੰ ਬਚਾਇਆ। ਇਸ ਕਰਕੇ ਉਹਨੂੰ ਜਦ ਕਿ ਯੂਨਾਹ ਨਬੀ ਨੂੰ ਤਾਂ ਉਹ ਤਾਂ ਉਸ ਜਗ੍ਹਾ ਤੇ ਜਾ ਵੀ ਨਹੀਂ ਸੀ ਰਿਹਾ, ਖੁਦਾਵੰਦ ਨੇ ਫਿਰ ਵੀ ਉਹਨੂੰ ਭੇਜਿਆ ਕਿ ਹੋ ਸਕਦਾ ਹੋ ਸਕਦਾ ਉਹ ਲੋਕ ਆਪਣੇ ਆਪ ਨੂੰ ਨੀਵਾਂ ਕਰਨ। ਤਾਂ ਪ੍ਰਭੂ ਸੱਚਮੁੱਚ ਦਇਆਵਾਨ ਹੈ, ਕਿਉਂਕਿ ਪ੍ਰਭੂ ਉੱਥੇ ਉਹਨਾਂ ਨੂੰ ਨਾਸ਼ ਕਰਨ ਦੇ ਲਈ ਨਹੀਂ ਸੀ। ਜਿਵੇਂ ਅਸੀਂ ਪਿਛਲੇ ਦਿਨਾਂ 'ਚ ਦੇਖਦੇ ਹਾਂ, ਜਦੋਂ ਪਾਸ ਪਾਸਟਰ ਜੀ ਆਏ ਸੀਗੇ, ਪਾਸਟਰ ਡਾਈਗੋ ਆਏ ਸੀ, ਕਿੰਨੀਆਂ ਅਸੀਂ ਅਦਭੁਤ ਗਵਾਹੀਆਂ ਸੁਣੀਆਂ, ਕਿੰਨੇ ਲੋਕਾਂ ਨੇ ਪ੍ਰਭੂ ਦੇ ਮਸਹ ਨੂੰ ਮਹਿਸੂਸ ਕੀਤਾ। ਕਿਉਂਕਿ ਪਰਮੇਸ਼ਰ ਅਸੀਂ ਆਦਰ ਕਰੀਏ ਆਪਣੇ ਦਾਸਾਂ ਦਾ, ਉਹਨਾਂ ਦੇ ਵੀ ਆਖੇ ਲੱਗੀਏ ਆਪਣੇ ਪ੍ਰਭੂ, ਕਿਉਂਕਿ ਪ੍ਰਭੂ ਦਾ ਜੋ ਉਹਨਾਂ ਦੀ ਜ਼ੁਬਾਨ ਹੈ ਉਹ ਪ੍ਰਭੂ ਆਪਣੀ ਜ਼ੁਬਾਨ ਬਣਾ ਕੇ ਉਹਨਾਂ ਨੂੰ ਭੇਜਦਾ ਆ, ਤਾਂ ਉਹ ਸਾਡੇ ਲਈ ਆਉਂਦੇ ਆ। ਤੇ ਜਿੱਦਾਂ ਪਰਮੇਸ਼ਰ ਉਹਨਾਂ ਦੇ ਮੂੰਹ ਦੇ ਦੁਆਰਾ ਸਾਡੇ ਨਾਲ ਗੱਲ ਕਰਦੇ ਆ। ਜਿਵੇਂ ਜਦੋਂ ਅਸੀਂ ਦੇਖਦੇ ਹਾਂ ਕਿ ਮੂਸਾ ਦੇ ਉੱਤੇ ਜਦੋਂ ਬੁੜਬੁੜਾਏ ਸੀਗੇ, ਅਹ ਉਹਨਾਂ ਦੀ ਜੋ ਸਿਸਟਰ ਸੀ ਮਰੀਅਮ ਮਰੀਅਮ ਔਰ ਉਹਨਾਂ ਦਾ ਬ੍ਰਦਰ ਜੋ ਹਰ, ਜਦੋਂ ਬੁੜਬੁੜਾਏ ਸੀ ਕਿ ਮੂਸਾ ਨਾਲ ਹੀ ਪ੍ਰਭੂ ਗੱਲ ਕਰ ਸਕਦਾ, ਕਿ ਸਾਡੇ ਨਾਲ ਗੱਲ ਨਹੀਂ ਕਰ ਸਕਦਾ। ਕਈ ਵਾਰ ਅਸੀਂ ਘਮੰਡ ਕਰਦੇ ਹਾਂ ਆਪਣੇ ਅੰਦਰ, ਅਸੀਂ ਕਹਿੰਦੇ ਹਾਂ ਕਿ ਨਹੀਂ ਵੀ ਪ੍ਰਭੂ ਸਿਰਫ ਆਪਦੇ ਦਾਸਾਂ ਨਾਲ ਹੀ ਗੱਲ ਕਰ ਸਕਦਾ, ਕਿ ਸਾਡੇ ਨਾਲ ਗੱਲ ਨਹੀਂ ਕਰ ਸਕਦਾ। ਨਹੀਂ, ਆਪਣੇ ਆਪ ਨੂੰ ਨਮਰ ਰੱਖੋ, ਪ੍ਰਭੂ ਦੀ ਆਵਾਜ਼ ਨੂੰ ਸੁਣੋ, ਤੇ ਜਿਵੇਂ ਵੀ ਖੁਦਾਵੰਦ ਦੇ ਦਾਸ ਅਗਰ ਹੁਕਮ ਦਿੰਦੇ ਆ ਤੇ ਉਸੇ ਵੇਲੇ ਆਪਣੇ ਆਪ ਨੂੰ ਅਸੀਂ ਨਮਰ ਕਰਕੇ ਉਹਨਾਂ ਦੀ ਆਵਾਜ਼ ਨੂੰ ਵੀ ਸੁਣੀਏ ਜਿੱਦਾਂ ਉਹ ਕਹਿਣ ਕਹਿੰਦੇ ਆ, ਕਿਉਂਕਿ ਖੁਦਾਵੰਦ ਨੇ ਜੋ ਭੇਜਿਆ ਵਾ ਉਹ ਸਾਨੂੰ ਉਦੋਂ ਹੀ ਮਿਲਣਾ ਆ ਜਦੋਂ ਅਸੀਂ ਉਹਨੂੰ ਉਹਦੇ ਆਖੇ ਲੱਗਾਂਗੇ, ਜਦੋਂ ਅਸੀਂ ਉਹਦੇ ਨਾਲ ਉਹਦੀ ਗੱਲ ਨੂੰ ਮੰਨਾਂਗੇ। ਕਿਉਂਕਿ ਕੁਛ ਵੀ ਨਹੀਂ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈ। ਖੁਦਾਵੰਦ ਨੇ ਦੇਖੋ ਜਦੋਂ ਅਸੀਂ ਉਤਪਤ ਦੇ ਵਿੱਚ ਜਾ ਕੇ ਦੇਖਦੇ ਹਾਂ ਦੋ ਦੀ ਸੱਤ ਆਇਤ ਦੇ ਵਿੱਚ, ਤਾਂ ਕੀ ਕਹਿੰਦਾ ਆ, ਯਹੋਵਾ ਪਰਮੇਸ਼ਰ ਨੇ ਆਦਮੀ ਨੂੰ ਜ਼ਮੀਨ ਦੀ ਮਿੱਟੀ ਤੋਂ ਰਚਿਆ ਤੇ ਉਸ ਦੀਆਂ ਨਾਸਾਂ ਵਿੱਚ ਜੀਵਨ ਦਾ ਸਾਹ ਫੂਕਿਆ, ਸੋ ਆਦਮੀ ਜਿਉਂਦੀ ਜਾਨ ਹੋ ਗਿਆ। ਤਾਂ ਪ੍ਰਭੂ ਕਹਿੰਦੇ ਵੀ ਅਗਰ ਉਹ ਮੇਰੀ ਆਵਾਜ਼ ਨੂੰ ਸੁਣੇ, ਸੱਚਮੁੱਚ ਆਦਮੀ ਮਿੱਟੀ ਤੋਂ ਰਚਿਆ ਗਿਆ, ਅਸੀਂ ਕੁਛ ਵੀ ਨਹੀਂ ਹੈ, ਅਸੀਂ ਨੀਵੇਂ ਹੋ ਕੇ ਨਮਰ ਹੋ ਕੇ ਪ੍ਰਭੂ ਦੀ ਆਵਾਜ਼ ਨੂੰ ਸੁਣੀਏ ਤੇ ਉਹਦੇ ਆਖੇ ਲੱਗੀਏ। ਕਿਉਂਕਿ ਜਦੋਂ ਅਸੀਂ ਵੀ ਇੱਕ ਘਰ ਦੇ ਵਿੱਚ ਸਾਡੇ ਘਰ ਕੋਈ ਬੱਚਾ ਵੀ ਪੈਦਾ ਹੁੰਦਾ ਹੈ ਤਾਂ ਅਸੀਂ ਉਹਦੇ ਤੋਂ ਵੀ ਕੋਈ ਆਸ ਰੱਖਦੇ ਕਿ ਵੱਡਾ ਹੋ ਕੇ ਅਹ ਸਾਡਾ ਸਹਾਰਾ ਬਣੇਗਾ, ਸਾਡੀ ਬਜ਼ੁਰਗੀ ਦੇ ਵੇਲੇ ਸਾਡੇ ਅਹ ਸਾਡਾ ਆਸਰਾ ਬਣੇਗਾ। ਤਾਂ ਉਸੇ ਤਰ੍ਹਾਂ ਪ੍ਰਭੂ ਨੇ ਵੀ ਜਦ ਸਾਨੂੰ ਆਪਣੇ ਹੱਥੀਂ ਬਣਾਇਆ ਰਚਿਆ, ਜਦ ਸਾਨੂੰ ਇਸ ਧਰਤੀ ਤੇ ਭੇਜਿਆ, ਤਾਂ ਉਹਨੇ ਵੀ ਕੋਈ ਆਸ ਕੀਤੀ ਸਾਡੇ ਉੱਤੋਂ ਕਿ ਅਸੀਂ ਵੀ ਕੁਛ ਕਰ ਸਕੀਏ ਉਹਦੇ ਲਈ। ਸੱਚਮੁੱਚ ਅਸੀਂ ਜਿੱਦਾਂ ਹੀ ਪ੍ਰਭੂ ਦੀ ਆਵਾਜ਼ ਨੂੰ ਸੁਣੀਏ ਤਾਂ ਉਹਦਾ ਕਹਿਣਾ ਵੀ ਮੰਨੀਏ ਤੇ ਉਹਦੇ ਪਿੱਛੇ ਚੱਲੀਏ। ਸੱਚ ਪ੍ਰਭੂ ਤਾਂ ਇੰਨਾ ਮਹਾਨ ਆ, ਉਹ ਤਾਂ ਉਹਨੇ ਆਪਣੇ ਹੱਥੀਂ ਸਾਨੂੰ ਬਣਾਇਆ ਰਚਿਆ, ਔਰ ਉਹ ਕਹਿੰਦਾ ਕਿ ਚਿੰਤਾ ਨਾ ਕਰ, ਚਿੰਤਾ ਨਾ ਕਰੋ ਕਿਸੇ ਵੀ ਗੱਲ ਦੀ, ਤੁਸੀਂ ਜਾਂ ਅਸੀਂ ਕੀ ਖਾਵਾਂਗੇ, ਕੀ ਪਹਿਨਾਂਗੇ, ਜਾਂ ਕੀ ਕਰਾਂਗੇ। ਸਾਨੂੰ ਹਰ ਦਿਨ ਜਦੋਂ ਕਹਿੰਦਾ ਵੀ ਆਪਣੀ ਸਾਰੀ ਚਿੰਤਾ ਮੇਰੇ ਤੇ ਸੁੱਟ ਦੇ, ਤਾਂ ਸੁੱਟ ਦੋ ਸਾਰੀ ਚਿੰਤਾ ਉਹਦੇ ਉੱਤੇ। ਉਹਨੂੰ ਪਤਾ ਹੈ ਬਿਹਤਰ ਕਿਵੇਂ ਕਰਨਾ ਆ, ਕਿਉਂਕਿ ਯਸ਼ਾਇਆ ਪੰਤਾਲੀ ਦੀ ਨੌ ਦੇ ਵਿੱਚ ਲਿਖਦਾ ਆ, ਕਹਿੰਦਾ ਹਾਏ ਉਹਦੇ ਉੱਤੇ ਜੋ ਆਪਣੇ ਸਾਜਣਹਾਰ ਨਾਲ ਝਗੜਦਾ ਹੈ। ਕਹਿੰਦਾ ਠੀਕਰਾ ਮਿੱਟੀ ਦਿਆਂ ਠੀਕਰਿਆਂ ਵਿੱਚ, ਭਲਾ ਮਿੱਟੀ ਆਪਣੇ ਸਾਜਣਹਾਰ ਨੂੰ ਆਖੇ ਕਿ ਤੂੰ ਕੀ ਬਣਾਉਂਦਾ ਹੈ, ਜਾਂ ਤੇਰੀ ਕਿਰਤ ਉਹਦੇ ਤਾਂ ਹੱਥ ਦੀ ਹੈ ਨਹੀਂ। ਸੱਚਮੁੱਚ ਪ੍ਰਭੂ ਕਹਿੰਦੇ ਆ ਵੀ ਤੁਸੀਂ ਅਸੀਂ ਮਿੱਟੀ, ਜ਼ਮੀਨ ਦੀ ਮਿੱਟੀ ਤੋਂ ਰਚੇ ਗਏ, ਔਰ ਮਿੱਟੀ ਆਪਣੇ ਸਾਜਣਹਾਰ ਨੂੰ ਕਦੇ ਵੀ ਸਵਾਲ ਨਹੀਂ ਕਰ ਸਕਦੀ ਕਿ ਪਰਮੇਸ਼ਰ ਤੂੰ ਕੀ ਬਣਾ ਰਿਹਾ। ਅਗਰ ਉਹ ਕਹਿ ਰਿਹਾ ਨਾ ਡਰ ਨਾ ਘਬਰਾ, ਹਰ ਦਿਨ ਕਹਿੰਦਾ ਆ ਕਿ ਮੈਂ ਤੇਰਾ ਯਹੋਵਾ ਪਰਮੇਸ਼ਰ, ਮੈਂ ਤੇਰਾ ਸੱਜਾ ਹੱਥ ਫੜੀ ਬੈਠਾ, ਤਾਂ ਅਸੀਂ ਸਾਰੇ ਪ੍ਰਭੂ ਦੀ ਆਵਾਜ਼ ਨੂੰ ਸੁਣੀਏ, ਉਹਦੇ ਆਖੇ ਲੱਗੀਏ, ਉਹਦੇ ਦਾਸਾਂ ਦੇ ਦੁਆਰਾ ਜੋ ਵੀ ਸਾਨੂੰ ਅਹ ਜੋ ਵੀ ਸਾਨੂੰ ਕਿਹਾ ਜਾਂਦਾ ਆ ਕਰਨ ਦੇ ਲਈ, ਅਸੀਂ ਪ੍ਰਭੂ ਦੀ ਆਵਾਜ਼ ਨੂੰ ਹਮੇਸ਼ਾ ਆਪਣੇ ਉਹਦੇ ਚੁਣੇ ਹੋਇਆਂ ਦੇ ਦੁਆਰਾ ਸੁਣਦੇ ਰਹੀਏ ਔਰ ਉਹਦੇ ਕਲਾਮ ਦੇ ਦੁਆਰਾ ਉਹਦੀ ਆਵਾਜ਼ ਨੂੰ ਸੁਣਦੇ ਰਹੀਏ ਤੇ ਚੱਲਦੇ ਰਹੀਏ ਉਹਦੇ ਪਿੱਛੇ। I hope ਤੁਹਾਨੂੰ ਸਮਝ ਆਇਆ ਹੋਵੇਗਾ ਇਹ ਵਚਨ। ਖੁਦਾਵੰਦ ਤੁਹਾਨੂੰ ਬਰਕਤ ਦੇਵੇ। ਆਮੀਨ। Thank you, God bless.